ਦੀ ਮਾਮਲਾ ਕੀ ਹੈ ਜਿਹੜਾ ਇੱਕ ਪ੍ਰੈਸ ਕਾਨਫਰੈਂਸ ਰੱਖੀ ਗਾਈਆਂ ਦਾ ਆ ਗਾਈਆਂ ਮੱਜਾਂ ਨਾਲ ਰੱਖੀਆਂ ਸੀਆਂ ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਤੇ ਤੁਸੀਂ ਚੱਕ ਲੈ ਪਹਿਲਾਂ ਵੀ ਬਹੁਤ ਵਾਰੀ ਕਿਹਾ ਹੈ ਇਹ ਸੁਣਾਈ ਨਹੀਂ ਕਰਦੇ ਸੀਗੇ ਹੁਣ ਆ ਕੇ ਕਾਪਰੈਸ਼ਨ ਵਿੱਚੋਂ ਤੋੜ ਗਏ ਤੇ ਇਹ ਗਲਤ ਇਸ਼ਾਰੇ ਕਰਦੀ ਮੇਰੇ ਬੱਚਿਆਂ ਨੂੰ ਤੇ ਬਹੁਤ ਗੰਦਬੋਲੀ ਮੇਰੇ ਪੋਤੀਆਂ ਨੂੰ ਵੀ ਬੋਲਦੀ ਬਹੁਤ ਮਾੜਾ ਚੰਗਾ ਬੋਲਿਆ ਸਾਨੂੰ ਹੱਥੋਂ ਪਾਈ ਗਈ ਹੈ ਮੇਰੇ ਨਿਆਣਿਆਂ ਨਾਲ ਮੇਰੇ ਤਿੰਨ ਜਾਣੇ ਨਿਆਣੇ ਸੀ ਇਹ ਪੰਜ ਜਾਣੇ ਸੀਗੇ ਮੇਰੇ ਸਿੰਨ ਨਿਆਣੇ ਸੀਗੇ ਇਹਦੇ ਮੁੰਡੇ ਨੇ ਵੀ ਦਾਤ ਕੱਢਿਆ ਮੇਰਾ ਪੋਤਾ ਵੀ ਲੈ ਕੇ ਆਇਆ ਝੂਠ ਨਹੀਂ ਬੋਲਣਾ ਤੇ ਲੈ ਇਹਦਾ ਮੁੰਡਾ ਲੈ ਕੇ ਆਇਆ ਬੜਾ ਐਪੇਰਾ ਅਸੀਂ ਵੀ ਵਾਲਮੀਕੀਆਂ ਅਸੀਂ ਕੋਈ ਥੈ ਨਹੀਂ ਹੋਗੇ ਉਹ ਰਾਗਾ ਦਾ ਅਸੀਂ ਮਟਵਾ ਦੀ ਧੀ ਹਾਂ ਮੈਂ ਹਾਂਜੀ ਭਾਂਜੀ ਇੱਕ ਜਿਹੜਾ ਜਾਤਵਾਦ ਦਾ ਮੁੱਦਾ ਲੈ ਕੇ ਉਹ ਮਗੀ ਆਏ ਆ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਅਸੀਂ ਇਹ ਕਹਾਂ ਵੀ ਅਸੀਂ ਵੀ ਵਾਲਮੀਕੀਆਂ ਹਾਂ ਜੋ ਇਹ ਹੈ ਉਹੀ ਅਸੀਂ ਵੀ ਹਾਂ ਜੇ ਭਾਜੀ ਨੇ ਨਹੀਂ ਗੱਲ ਕਹਿਤੀ ਤਾਂ ਇਹਦੇ ਬਰੋਦਰ ਕਰਦੇ ਤੇ ਭਰਦੇ ਜੇ ਸਾਡੇ ਬੱਚਾ ਨੂੰ ਸ਼ਾਰੇ ਗੰਦੇ ਕਰਦੇ ਸੀ ਉਹ ਕਿੱਥੇ ਭਰਦੇ ਪੀਆਂ ਪੈਣਾ ਨੂੰ ਗਾਲਾਂ ਕੱਢੀਆਂ ਮੇਰੀਆਂ ਨੂੰ ਪੋਤੀਆਂ ਨੇ ਛੱਡੀਆਂ ਭੋਰਾ ਮੇਰੀ ਪੋਤੀ ਤੇ ਆ ਇਹਨੂੰ ਨਹੀਂ ਛੱਡੀ ਇਹਨੂੰ ਜੋ ਨਾ ਸੋ ਪੋਤੀ ਬੋਲੀਆਂ ਬੋਤੀਆਂ ਨੇ ਮੇਰੀ ਧੀ ਨੂੰ ਬੋਲੀ ਸਾਡੀ ਸਾਡੇ ਤੇ ਵੀ ਇਹਨਾਂ ਨੇ ਦਲਿਤ ਭੈਣ ਜੀ ਅਸੀਂ ਸਾਰੇ ਅਸੀਂ ਵੀ ਭੈਣਾਂ ਆ ਅਸੀਂ ਵੀ ਕਿਸੇ ਦੀਆਂ ਧੀਆ ਭੈਣਾਂ ਵਾਂ ਉਸ ਦਿਨ ਲੜਾਈ ਇਹਨਾਂ ਦੀ ਆਪਸ ਚ ਹੋਈ ਇਹਨੇ ਸਾਨੂੰ ਵੀ ਬਹੁਤ ਗੰਦੇ ਵਰਡ ਬੋਲੇ ਆ ਕਿਹਨੇ ਬੋਲੇ ਤੁਹਾਨੂੰ ਇਹਨਾਂ ਨੇ ਜਿਨ੍ਹਾਂ ਦੀ ਲੜਾਈ ਹੋ ਰਹੀ ਹੈ ਜਿਨ੍ਹਾਂ ਦਾ ਭੈਣ ਜੀ ਨੇ ਕੀ ਕੀ ਤੁਹਾਨੂੰ ਉਹਨਾਂ ਨੇ ਮੇਰੀ ਮੰਮੀ ਦਾ ਨਾਮ ਲਿਆ ਮੇਰਾ ਲਿਆ ਇੱਕ ਸਾਡੀ ਭੈਣ ਹੋ ਰਹੀ ਹੈ ਇਸ ਟਾਈਮ ਹੈ ਨਹੀਂਗੀ ਉਹਦਾ ਵੀ ਨਾਮ ਲਿਆ ਉਹਨੇ ਸਾਨੂੰ ਬਹੁਤ ਗਲਤ ਗਲਤ ਵਰਡ ਬੋਲੇ ਆ ਨਾਲੇ ਸਾਨੂੰ ਇਸ਼ਾਰੇ ਕੀਤੇ ਤੁਸੀਂ ਇੱਧਰ ਆ ਜਾਓ ਆਪਣੇ ਹਸਬੰਡ ਦਾ ਨਾਮ ਲੈ ਕੇ ਆ ਜਾਓ ਤੁਸੀਂ ਵੀ ਠੀਕ ਹੈ ਇਹ ਉਹਨੂੰ ਇਹ ਪੁੱਛਣਾ ਅਸੀਂ ਚਾਹੁੰਦੇ ਆਂ ਵੀ ਇਹਨੇ ਸਾਡਾ ਨਾਮ ਕਿਉਂ ਲਿਆ ਸਾਡਾ ਕੀ ਵਿੱਚ ਰੌਲਾ ਸਾਡਾ ਕੀ ਰੌਲਾ ਸੀਗਾ ਸਾਰੇ ਮਹੱਲੇ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਉਸ ਦਿਨ ਦੇਖਾ ਮੈਂ ਐਮਸੀ ਸਾਹਿਬ ਸਾਡੇ ਕੋਲ ਖੜੇ ਸੀਗੇ ਇਹਨਾਂ ਨੂੰ ਵੀ ਆਵਾਜ਼ ਮਾਰ ਕੇ ਬਹੁਤ ਗਲਤ ਵੱਲ ਇਹਨਾਂ ਦੀ ਬੇਟੀ ਵੀ ਆ ਸਾਡੇ ਆਂਟ ਗਵਾਂਡ ਇਹਨਾਂ ਨੂੰ ਵੀ ਕਿਹਾ ਵੀ ਇਹ ਪਿੱਛੇ ਖੜੀਆਂ ਸੀ ਆ ਤੁਹਾਡੇ ਕੈਮਰੇ ਦੇ ਅੱਗੇ ਹੀ ਆ ਮੈਂ ਤਾਂ ਤੁਹਾਨੂੰ ਕੁਝ ਨਹੀਂ ਆ ਦੇਖੋ ਅਸੀਂ ਇਹਨਾਂ ਦੇ ਘਰ ਤੱਕ ਗਏ ਤੁਸੀਂ ਕੀ ਮੰਗਦੇ ਪ੍ਰਸ਼ਾਸਨ ਤੋਂ ਅਸੀਂ ਇਹਨਾਂ ਦੇ ਘਰ ਤੱਕ ਗਏ ਇਹਨਾਂ ਨੇ ਉੱਥੇ ਰੋਕ ਲਿਆ ਸਾਨੂੰ ਕਹਿੰਦੇ ਤੁਸੀਂ ਇੱਥੇ ਰੁਕ ਜਾਓ ਕੀ ਸਾਬ ਅੱਗੇ ਨਹੀਂ ਗਏ ਉਹ ਸਾਡੇ ਘਰ ਤੋਂ ਵੀ ਪਿੱਛੇ ਰਹੇ ਆ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਅਸੀਂ ਇਹੀ ਮੰਗ ਕਰਦੇ ਜਿੱਦਾਂ ਇਹਨਾਂ ਦੀ ਸ੍ਰੇਖਾ ਉਹਨਾਂ ਦੀ ਪੈਣਾ ਅਸੀਂ ਵੀ ਉਹਨਾਂ ਦੀ ਪੈਣਾ ਸਾਨੂੰ ਵੀ ਇਨਸਾਫ ਦਿੱਤਾ ਜਾਵੇ ਇਹਨੇ ਗਲਤ ਕਿਉਂ ਬੋਲਿਆ ਸਾਡੇ ਨਾਲ ਸਾਨੂੰ ਕੀ ਮਤਵ ਹੈ ਅਸੀਂ ਕਿਤੇ ਰਹਿਨੇ ਹੋ ਕਿਤੇ ਰਹਿੰਦੀ ਆ ਅਸੀਂ ਦੇਦੇ ਘਰ ਵਾਲੇ ਨੂੰ ਕੂੜਾ ਵੀ ਨਹੀਂ ਪਾਉਂਦੇ ਵੀ ਸਾਨੂੰ ਇਹ ਬੁਲਾਉਣੇ ਨਾ ਪੈਣ ਸਾਨੂੰ ਕੋਈ ਮਤਵ ਨਹੀਂ ਇਹਨਾਂ ਤੇ ਨਾਲ ਸਾਡਾ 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 ਕੋਈ ਲੈਣਾ ਨਹੀਂ ਸਾਡਾ ਮੇਰੀ ਮੰਮੀ ਦਾ ਨਾਮ ਅਸੀਂ ਇੱਥੇ ਰਹਿੰਦੇ ਆ ਇਹ ਪਰੇ ਰਹਿੰਦੇ ਆ ਸਾਨੂੰ ਕੋਈ ਮਤਲਬ ਨਹੀਂ ਇਹਦੇ ਘਰ ਵਾਲਾ ਕੂੜਾ ਚੱਕਦਾ ਅਸੀਂ ਕੂੜਾ ਵੀ ਨਹੀਂ ਕੰਦੇ ਕੂੜਾ ਵੀ ਅਸੀਂ ਆਪ ਹੀ ਸੱਟ ਕੇ ਆਉਨੇ ਆ ਰਹੀ ਗੱਲ ਭਾਜੀ ਸੈਨਾਂ ਦੀ ਸਾਰਿਆਂ ਨੇ ਕੀਤੇ ਆ ਅਸੀਂ ਇਕੱਲਿਆਂ ਨੇ ਨਹੀਂ ਕੀਤੇ ਦੇਖੋ ਐਮਸੀ ਤਾਂ ਅੱਜ ਬਣਿਆ 2 ਮਹੀਨਿਆਂ ਤੋਂ 3 ਨਾਲ ਤੋਂ ਠੀਕ ਹੈ ਨਾ ਸਾਡੀ 17 ਸਾਲ ਹੋ ਗਏ ਐਮਸੀ ਨਾ ਬਣੀ ਸਾਡੇ ਆਮਰ ਸੇਨਾ ਕਾਕੇ ਨਾ ਬਣੀ ਨੂੰ ਸਾਨੂੰ 17 ਸਾਲ ਹੋ ਗਏ ਸਾਡੀ ਆਉਣੀ ਜਾਣੀ ਆ ਸਾਡੇ ਨੇ ਰਾਤ ਵੀ ਆਉਣਾ ਦਿਨੇ ਵੀ ਆਉਣਾ ਰੁਕੋ ਮੈਂ ਹੈਗੀ ਵਿਧਵਾ ਮੈਂ ਵਿਧਵਾ ਜਨਾਨੀ ਆ ਮੈਨੂੰ ਇਹਦੀ ਰਾਤ ਵੀ ਲੋੜ ਪੈਣੀ ਮਿਲੀ ਇਹਦੀ ਦਿਨੇ ਵੀ ਲੋੜ ਪੈਣੀ ਮੈਂ ਹੈਗੀ ਮਰੀਜ਼ ਮੈਂ ਰਹੀ ਨਹੀਂ ਬਿਮਾਰ ਮੈਨੂੰ ਕਹਤੋ ਵੀ ਇਹਨੇ ਦੀ ਲੋੜ ਪੈ ਸਕਦੀ ਆ ਤੀਜਾ ਬੰਦਾ ਔਰ ਤੋਂ ਠੇ ਕਵੇ ਦੇਦੇ ਸ਼ ਇਹਨੇ ਤੇ ਸ਼ਾਰਾ ਤੇ ਅਸੀਂ ਤਾਂ ਉਹ ਕਾਕਾ ਚੱਲਦਾ ਇਹ ਗਲਤ ਕੰਮ ਆ ਕਾਕਾ ਐਮਸੀ ਸਾਰੇ ਲਈ ਬਣਿਆ ਸਾਰੇ ਲਈ ਸਾਡੇ ਕੱਲੇ ਲਈ ਨਾ ਬਣਿਆ ਸਾਰੇ ਮੱਲੇ ਲਈ ਬਣਿਆ ਸਾਰੇ ਮੱਲੇ ਦੇ ਐਮਸੀ ਸਾਡੇ ਕੱਲੇ ਲਈ ਮੈਂ ਮਰੀਜ਼ ਆ ਮੇਰੇ ਮੂੰਹ ਨੇ ਇਹ ਜਨਾਨੀ ਲੱਗੇ ਇਹ ਔਰਤ ਮੈਂ ਤੇ ਫਾਇਰ ਕੀਤਾ ਠੀਕ ਹੈ ਜੀ ਸਾਡੇ ਆਂਦਾ ਆਂਦਾ ਆਹ ਦੇਖੋ ਸਾਡੇ ਨਾਲ ਆਹ ਦੇਖੋ ਇਹਨਾਂ ਨੇ ਵੀ ਗਾਲ੍ਹਾਂ ਕੱਢੀਆਂ ਫੋਟੋ ਆਈ ਲੈ ਬਾ ਆਈ ਲੈ ਫੋਟੋ ਤਾਂ ਦੇਖੋ ਬਣੀ ਇਹਨਾਂ ਨੇ ਵੀ ਗਾਲ੍ਹਾਂ ਕੱਢੀਆਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਆ ਬਈ ਅਸੀਂ ਇਹ ਮੰਗ ਕਰਦੀ ਰਹੀ ਹਾਂ ਦਿੱਤਾ ਜਾਵੇ ਸਾਡੇ ਨਾਲ ਨੂੰ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਆ ਜਿੱਦਾਂ ਉਹ ਦਿੱਲੀ ਤੋਂ ਸਾਡੀ ਭੈਣਾਂ ਅਸੀਂ ਵੀ ਸਾਰੀਆਂ ਦੀ ਭੈਣਾਂ ਅਸੀਂ ਵੀ ਉਹਦੀ ਮਾਂ ਭੈਣਾਂ ਅਸੀਂ ਵੀ ਉਹਦੀ ਮਾਂ ਭੈਣਾਂ ਕੀਤਾ ਜਾਵੇ ਜੇ ਉਹਨਾਂ ਨੇ ਬੋਲੇ ਸਾਡੀਆਂ ਭੈਣਾਂ ਦੇ ਬਹੁਤ ਗਲਤ ਲਫ਼ਜ਼ਾਂ ਦੇ 4 ਸਾਲ ਦੀ ਬੇਟੀ ਨੂੰ ਇਹਨੇ ਗਲਤ ਲਫ਼ਜ਼ਾਂ ਦੇ ਜਿਹੜੇ ਅਸੀਂ ਮੀਡੀਆ ਦੇ ਸਾਹਮਣੇ ਬੋਲਣਾ ਵੀ ਚੰਗਾ ਨਹੀਂ ਵੀ ਸਭ ਕੁਝ ਹਾਂ ਤੇ ਬਾਜੀ ਨੂੰ ਇਹ ਸਨੇਹ ਦੇ ਨਾਲ ਜਾਣਦੀ ਆ ਬੇ ਬਾਜੀ ਤੁਸੀਂ ਇਹਨਾਂ ਨੂੰ ਤਾਂ ਸ੍ਰੇਖਾ ਜੀ ਨੂੰ ਤਾਂ ਕਹਿਤਾ ਮੇਰੀ ਭੈਣ ਆ ਅਸੀਂ ਫਟਾ ਦਿਆਂ ਕੀ ਆ ਅਸੀਂ ਵੀ ਤੇਰੀਆਂ ਭੈਣਾਂ ਆ ਸਾਨੂੰ ਵੀ ਨਸਾਬ ਦੇਵੋ ਅਸੀਂ ਵੀ ਹੀ ਭੈਣ ਆ ਆ ਫਿਰ ਸਾਨੂੰ ਵੀ ਸਮਾਜ ਤੋਂ ਅਨਸਾਬ ਦਿੱਤਾ ਜਾਵੇ ਜਿੱਦਾਂ ਤੁਸੀਂ ਇਹਨਾਂ ਲਈ ਧਰਨੇ ਲਾਣ ਲਈ ਤਿਆਰ ਆ ਇਹ ਤੁਸੀਂ ਬੋਲੇ ਧਰਨੇ ਲਾਣ ਲਈ ਤਿਆਰ ਆ ਤਾਂ ਅਸੀਂ ਵੀ ਧਰਨੇ ਲਾਣ ਨੂੰ ਤਿਆਰ ਆ ਤੁਸੀਂ ਸਾਡੇ ਨਾਲ ਵੀ ਖੜੋ ਅਸੀਂ ਵੀ ਤਲਤੀਆਂ ਭੈਣਾਂ ਆ ਸਾਨੂੰ ਵੀ ਅਨਸਾਬ ਦਿੱਤਾ ਦੇ ਵਿੱਚ ਜੋ ਇਹਦੇ ਲਫ਼ਜ਼ ਸਾਨੂੰ ਦਿਲ ਬੋਲਦੇ <table> ਜੋਧੀਚੇ ਬੋਲੇ ਤੁਸੀਂ ਉੱਥੇ ਖੜੇ ਸੀਗੇ ਇਹਨਾਂ ਦੇ ਜਿੱਜਾ ਜੀ ਵੀ ਖੜੇ ਸੀਗੇ ਜਦੋਂ ਇਹਨੇ ਅੰਤ ਸ਼ਬਦ ਤੁਹਾਡੇ ਸਾਹਮਣੇ ਵੀ ਬੋਲਦੀ ਰਹੀ ਐ ਸ੍ਰੀਖਾ ਭੈਣ ਜੀ ਵੇ ਆ ਜਾ ਮੇਰੇ ਕਾ ਮੁੰਡੇ ਦੇ ਥੱਲੇ ਪੈ ਜਾ ਤਾਂ ਆ ਜਾ ਮੇਰੇ ਘਰ ਵਾਲੇ ਥੱਲੇ ਪੈ ਜਾ ਇਸ਼ਾਰੇ ਕਰ ਕਰਕੇ ਬੋਲੀ ਆ ਤੂੰ ਉਸਲੇ ਤੂੰ ਸੇ ਇਹਨੂੰ ਰੋਕ ਕਿਉਂ ਨਹੀਂ ਲਗਾਈ ਬੇ ਭੈਣ ਤੂੰ ਇਹ ਲਫ਼ਜ਼ ਨਹੀਂ ਬੋਲ ਸਕਦੀ ਤੂੰ ਭੈਣਾ ਤਾਂ ਉਹ ਵੀ ਸਾਡੀਆਂ ਭੈਣਾਂ ਆ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਇਹ ਭੈਣਾਂ ਇਨਸਾਫ਼ ਮੰਗ ਰਹੇ ਆ ਅਸੀਂ ਵੀ ਦਲਿਤ ਭਰਾਵਾ ਕੋ ਭੈਣਾ ਕੋ ਸਾਰਾ ਇਨਸਾਫ਼ ਮੰਗਾਂਗੇ ਤੇ ਸਾਡਾ ਵੀ ਇਨਸਾਫ਼ ਕੀਤਾ ਜਾਵੇ ਸਾਨੂੰ ਵੀ ਉਹ ਇਹ ਦੱਸੇ ਕਿੱਥੇ ਇਹਨਾਂ ਨੇ ਦਲਿਤ ਭੈਣਾ ਫੜੀਆਂ ਆ ਤਾਂ ਕਿੱਥੇ ਇਹਨਾਂ ਨੇ ਕੀਤਾ ਆ ਮੈਂ ਜੀ ਅੱਜ ਜਿਹੜੇ આરોਪ ਲਾਉਂਦੇ ਆ ਨਾ ਇਹ ਨੂੰ ਸੋਤੇ ਹੋਣੇ ਇੱਕੋ આરોਪਾਂ ਦਾ ਮੈਂ ਤੁਹਾਨੂੰ ਦੱਸਦਾ ਆ ਇੱਕ ਚਾਰ ਦਿਨ ਲੜਾਈ ਪਹਿਲਾਂ ਤੋਂ ਚਾਰ ਦਿਨਾਂ ਜੀ ਮੇਰੇ ਕੋਲ ਵੀਡੀਓ ਆ ਇਹ ਮੇਰੇ ਘਰ ਦੇ ਬਾਹਰ ਘੁੰਮਦੀ ਪਈ ਆ ਰਾਤ ਨੂੰ ਸਾਢੇ 10:30 ਵਜੇ ਇਹ ਤਿੰਨ ਚਾਰ ਮੇਰੇ ਕੈਮਰੇ ਲੱਗੇ ਉਹਦੇ ਵਿੱਚ ਇਹ ਜਾਂਦੀ ਆਂਦੀ ਫੋਨ ਤੇ ਕਹਿ ਰਹੀ ਆ ਮੇਰਾ ਤਾਂ ਕੁਛ ਨਹੀਂ জানা ਮੈਂ ਤਾਂ ਸਿਰਫ ਕੱਪੜੇ ਪਾੜ ਕੇ ਮੈਂ ਇੱਥੇ ਇਲਜ਼ਾਮ ਲਾਣਾ ਆ ਜੇ ਕੋਈ ਮੈ ਜਿਹੜੀ ਗੱਲ ਹੈਗੀ ਮੈਨੂੰ ਇਹ ਮੈਨੂੰ ਸੁਣਾਈ ਆ ਤਾਂ ਉਹ ਮੈਂ ਕਹਿਣੀ ਆ ਬਈ ਇਲਜ਼ਾਮ ਮੇਰੇ ਤੇ ਲਾ ਸਕਦੇ ਇੰਨੀ ਕਲੀਅਰ ਗੱਲ ਬੋਲਦੀ ਨਜ਼ਰ ਆਂਦੀ ਵਿੱਚ ਆ ਦੇਖੋ ਫੋਨ ਨੇ ਜਾਂਦੀ ਆ ਹਮੇਸ਼ਾ ਕਲੀਅਰ ਗੱਲ ਬੋਲਦੀ ਦੇਖੋ ਕਲੀਅਰ ਗੱਲ ਤਾਂ ਨਹੀਂ ਬੋਲਦੀ ਜੇ ਮੈਨੂੰ ਸੁਣਿਆ ਤਾਂ ਮੈਂ ਤਾਂ ਕਹਿਣਾ ਹੀ ਆ ਜੋ ਮੈਨੂੰ ਸੁਣਿਆ ਆ ਜੋ ਮੈਨੂੰ ਸੁਣਿਆ ਉਹ ਤਾਂ ਮੈਂ ਕਹਿਣਾ ਹੀ ਆ ਦੇਖੋ ਮੇਰੇ ਹੁਣ ਘਰ ਦੇ ਬਾਹਰ ਮੇਰੀ ਡੇੜੀ ਵੀ ਬਾਹਰ ਸਾਰੀਆਂ ਬੈਠੀਆਂ ਐ ਇਹ ਜੱਕਾ ਦੀ ਕੁੱਤਾ ਲੈ ਕੇ ਆਂਦੀ ਕੁੱਤੇ ਮੈਤੇ ਲੱਤ ਤੋੜਨੀ ਆ ਕੁੱਤਾ ਆਇਆ ਜੀ ਅੱਗੇ ਆ ਦੇਖੋ ਆਇਆ ਆ ਬਾਰਾ ਕੁੱਤਾ ਲੈ ਕੇ ਲਗਾਤਾਰ 4 ਦਿਨ ਇਹ ਮ ਜਿੱਦਾਂ ਲੜਾਈ ਉਸੇ ਦਿਨ ਕਹਿੰਦੀ ਮੇਰੇ ਇਹਨਾਂ ਕੱਪੜੇ ਬਾੜੇ ਮੇਰੇ ਤੇ ਆ ਲਾਇਆ ਬੇ ਟੱਕ ਲਾਇਆ ਆ ਇਥੋਂ ਸਹੀ ਸਲਾਮਤ ਗਈ ਹੈ ਇਹ ਟੱਕ ਕਿੱਥੇ ਰਸਤੇ ਵਿੱਚ ਲੱਗਾ ਇਹ ਜਾਂਚ ਦਾ ਵਿਸ਼ਾ ਆ ਇਹ ਚਾਹਨੇ ਆ ਬੇ ਐਸ ਐਚਓ ਸਾਹਿਬ ਐਸ ਪੀ ਸਾਹਿਬ ਜੋ ਵੀ ਹੈਗੇ ਇਹਨਾਂ ਤੇ ਇੱਕ ਵੰਦੀ ਕਾਰਵਾਈ ਕਰੇ ਇਹਨਾਂ ਇਨਕੁਆਰੀ ਕਰੇ ਕਿ ਕਿੱਥੇ ਟੱਕ ਲੱਗਾ ਜਾ ਕੇ ਇਥੋਂ ਘਰੋਂ ਗਈ ਹੈ ਸਹੀ ਸਲਾਮਤ ਟੱਕ ਕਿਹਨੇ ਮਾਰਿਆ ਇਹ ਜਾਨਵਰੀ ਦਾ ਚਾਹੀਦੀ ਆ ਸਾਨੂੰ ਹਮੇਸ਼ਿਆ ਜੀ ਠਾਕਰ ਜੀ ਇੱਕ ਜਾਤਵਾਦ ਦਾ ਲੈ ਕੇ ਮੁੱਦਾ ਲਾਇਆ ਜਾਤਵਾਦ ਦਾ ਜੀ ਮੈਂ ਕੋਈ ਨਹੀਂ ਮੈਨੂੰ ਵੀਡੀਓ ਦਿਖਾ ਦਵੇ ਕਿਸੇ ਜਾਤੀ ਨੂੰ ਮੈਂ ਕੁਛ ਉੱਚਾ ਨਹੀਂ ਮੈਂ ਬੋਲਿਆ ਹਾਂ ਮੈਂ ਕਿਸੇ ਦੇ ਮੈਂ ਖਿਲਾਫ ਨਹੀਂ ਬੋਲਿਆ ਮੇਰੀਆਂ ਭੈਣਾਂ ਦਾ 10 ਸਾਲਾਂ ਤੋਂ ਰਖੜੀ ਬੰਨ੍ਹਦੀ ਆ ਸਿਰਫ ਦਲਿਤ ਸਮਾਜ ਨਾਲ ਇਹ ਬਿਲੋਂਗ ਕਰਦੀਆਂ ਆ ਮੈਂ 20-20 ਸਾਲਾਂ ਤੋਂ ਇਹਨਾਂ ਰਖੜੀ ਬੰਨ੍ਹਾ ਰਿਹਾ 10 ਸਾਲਾਂ ਤੋਂ 20 ਸਾਲਾਂ ਸਾਰੀ ਦਲਿਤ ਸਮਾਜ ਨੂੰ ਇੱਕ ਬਿਲੋਂਗ ਕਰਦੀਆਂ ਆ ਜੇ ਇਹਨੂੰ ਸੋਤਾ ਕਹਿੰਦਾ ਨਾ ਇੱਕੋ ਹੀ ਮੇਰੀ ਦਲਿਤ ਬਣਾਣਾ ਇਹ ਬਾਕੀ ਵੀ ਭੈਣਾਂ ਆ ਜੇ ਕਰਨੀ ਸਾਰੀ ਕੋਆਪਰੇਟ ਸਾਰਿਆਂ ਨੂੰ ਠੀਕ ਨੇ ਇੱਕ ਨਹੀਂ ਵੀ ਮੇਰੀ ਦਲਿਤ ਭੈਣ ਆ ਦਲਿਤ ਭੈਣ ਆ ਅਸੀਂ ਚਾਹਨੇ ਆ ਵੀ ਹਮੇਸ਼ਾ ਹੀ ਜਿਹੜਾ ਨਾ ਇਸ ਸਾਫ ਸੁਥਰੀ ਰਾਜਨੀਤੀ ਹੋਵੇ ਇਹਨੂੰ ਜਿਹੜਾ ਪੜਕਾਉ ਨਾ ਬਣਾਇਆ ਜਾਵੇ ਕੋਈ ਨਹੀਂ ਕੋਈ ਨਹੀਂ ਇਹਨਾਂ ਦਾ ਜਿਹੜੇ ਸੋਤੇ ਹੋਣੀਆਂ ਇਹਨਾਂ ਦੇ ਵਿੱਚ ਆਉਣ ਦਾ ਕਾਰਨ ਕੀ ਆ ਜੀ ਕਾਰਨ ਜੀ ਇਹ ਤਾਂ ਮੈਂ ਹੁਣ ਤੁਹਾਨੂੰ ਮੈਂ ਕੀ ਦੱਸਾਂ ਜਦੋਂ ਲੜਾਈ ਸ਼ੁਰੂ ਹੋਈ ਆ ਅੰਨੂ ਸੋਤਾ ਤੇ ਜਿਹੜਾ ਇਹਦਾ ਜੀਜਾ ਲੱਗਦਾ ਆ ਵਿੱਕੀ ਅਸੀਂ ਉੱਥੇ ਦੇਖਦੇ ਜਦੋਂ ਲੜਾਈ ਦੇ ਟਾਈਮ ਉੱਥੇ ਸੀਗੇ ਇਹ ਦੋਨੇ ਜਾਣੇ ਇਹਦਾ ਮਤਲਬ ਪ੍ਰੀਪਲਾਨ ਸੀਗਾ ਇਹਨਾਂ ਦਾ ਵੀ ਜੇ ਵੀਸੀ ਆਊਗੀ ਤਾਂ ਉਦੋਂ ਇਹ ਦੋਨੇ ਜਾਣੇ ਖੜੇ ਹੋਗੇ ਤਾਂ ਲੜਾਈ ਹੋਣੀ ਇਹ ਅਨੁਸੂਤਾ ਕੀ ਕਰਦਾ ਸੀ ਇਹਦਾ ਵੀ ਜਾਂਚ ਦਾ ਵਿਸ਼ਾ ਵੀ ਉਸ ਮੇਲੇ ਕਿਉਂ ਪਹੁੰਚਿਆ 2क्की ਡਿਊਟੀ ਔਨ ਡਿਊਟੀ ਸੀਗਾ ਇਹ ਕੀ ਕਰਦਾ ਸੀ ਇੱਥੇ ਜਿਹੜਾ ਔਨ ਡਿਊਟੀ ਸੀ ਉਹ ਕੌਣ ਸੀ ਇਹ ਜੀ ਇਹਨਾਂ ਦੇ ਜੀਜਾ ਹੀ ਲੱਗਦਾ ਆ ਇਹਦਾ ਜਿਹੜੀ ਲੇਡੀ ਇਲਜ਼ਾਮ ਲਾ ਰਹੀ ਆ ਇਹਦਾ ਜੀਜਾ ਹੀ ਆ ਤੇ ਇਹ ਔਨ ਡਿਊਟੀ ਸੀਗਾ ਦੋਵੇਂ ਡਿਊਟੀ ਸ਼ੁਰੂ ਹੋਈ ਸੀ ਇਹ 4:30 ਵਜੇ ਇੱਥੇ ਕੀ ਕਰਦਾ ਸੀ ਇਹ ਵੀ ਜਾਂਚ ਦਾ ਵਿਸ਼ਾ ਆ 3:00 ਵਜੇ ਜਿਹੜਾ ਤੁਸੀਂ ਛਪਰੇ ਦੀ ਗੱਲ ਕਰਦੇ ਆ ਛਪਰਾ ਤਾਂ ਪ੍ਰਸ਼ਾਸਨ ਨੇ ਢਾਇਆ ਹਾਂਜੀ ਉਹਦੇ ਵਿੱਚ ਮਹੱਲੇ ਵਾਲਾਂ ਦਾ ਕੀ ਰੋਲ ਹੈ ਜੀ ਮਹੱਲੇ ਵਾਲਾਂ ਦਾ ਇਹ ਤਾਂ ਇਹਨਾਂ ਨੂੰ ਪੁੱਛਿਆ ਜਾ ਸਕਦਾ ਠੀਕ ਨਹੀਂ ਇਹ ਆਂਡ ਗਵਾਨ ਨੇ ਦਿੱਤੀ ਸੀ ਐਪਲੀਕੇਸ਼ਨ ਬਿਲਕੁਲ ਪਈ ਆ 100 ਬੰਦੇ ਦੀ ਇੱਥੇ ਸਾਈਨ ਕੀਤੇ ਆ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਕਾਰਪੋਰੇਸ਼ਨ ਨੇ ਹਾਂ ਉਹ ਵੀ ਦਿੱਤੀ ਆ ਸਾਰਿਆਂ ਨੂੰ ਵੀ ਦਿੱਤੀ ਆ ਸਾਰਿਆਂ ਨੂੰ ਦਿੱਤੀ ਇਹਨਾਂ ਨੇ ਇਹਨਾਂ ਨੇ ਦਿੱਤੀ ਆ ਬਕਾਇਦਾ ਇਹ ਤਾਂ ਸਾਈਨ ਹੋਏ ਆ ਇੱਕ ਇੱਕ ਬੰਦੇ ਦੇ ਠੀਕ ਨੇ ਬਾਕੀ ਹੁ ਮੈਨੂੰ ਪਤਾ ਲੱਗਾ ਮੀਡੀਆ ਰਾਹੀਂ ਕਿ ਇਹਨਾਂ ਨੇ ਧਰਨਾ ਦੇਣਾ ਹੈ ਦੇਖੋ ਜੇ ਧਰਨਾ ਇਹ ਅਸੀਂ ਸੱਚਾਈ ਦਾ ਵੀ ਅਸੀਂ ਵੀ ਦੇਣਾ ਜਾਣਦੇ ਆ ਸੱਚਾਈ ਦਾ ਇਹ ਪੁਲਿਸ ਨੂੰ ਆਪਣਾ ਕੰਮ ਨਹੀਂ ਕਰਨ ਦੇ ਦੇ ਸਾਫ ਸੁਥਰਾ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਆਪਣਾ ਕੰਮ ਕਰੇ ਪਰ ਇਹ ਰੁਕਾਵਟ ਪਾ ਰਹੇ ਆ ਇਹ ਜਿਹੜੇ ਨੀੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਸ਼ਹਿਰ ਦਾ ਬੜੀ ਜਾਈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਤੁਹਾਡੀ ਰਾਹੀਂ ਕਿ ਇਹਨਾਂ ਨੂੰ ਜਿਹੜੀ ਨੱਥ ਪਾਈ ਜਾਵੇ ਇਹਨਾਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇ ਕਿਉਂ ਭੜਕਾ ਰਹੇ ਆ ਲੋਕਾਂ ਜਿਹੜੇ ਕੱਲ ਐਸਪੀ ਦੇ ਸਾਹਮਣੇ ਧਰਨਾ ਲਾ ਰਹੇ ਉਹਦੇ ਬਾਰੇ ਕੀ ਕਹੋਗੇ ਇਹਦਾ ਬਾਰੇ ਇਹ ਮੈਨੂੰ ਤਾਂ ਤੁਹਾਡੇ ਤੋਂ ਪਤਾ ਲੱਗ ਰਿਹਾ ਹੈ ਮੈਨੂੰ ਨਹੀਂ ਪਤਾ ਵੀ ਤੁਹਾਨਾਂ ਲਾ ਰਹੇ ਆ ਕਿ ਨਹੀਂ ਲਾ ਰਹੇ ਤੁਸੀਂ ਕਹਦੇ ਲਾ ਰਹੇ ਆ ਜੇ ਇਹ ਲਾਣਾ ਜਾਂਦੇ ਝੂਠ ਲਾਓਗੇ ਤਾਂ ਅਸੀਂ ਸੱਚਾਈ ਦਾ ਤੁਹਾਨਾਂ ਲਾਵਾਂਗੇ ਅਸੀਂ ਵੀ ਲਾਣਾ ਜਾਂਦੇ ਆ ਅਸੀਂ ਤਾਂ ਕਹਿੰਨੇ ਪ੍ਰਸ਼ਾਸਨ ਆਪਣਾ ਕੰਮ ਕਰੇ ਸਾਫ਼ ਸੁਥਰਾ ਉਹ ਸਹੀ ਇਹਨਾਂ ਕੋ ਡੀਵੀਆਰ ਪਈ ਹੈ ਉਹਦੇ ਆਧਾਰ ਤੇ ਤੱਤਾ ਹਜ਼ਾਰ ਤੇ ਜੋ ਫੈਸਲਾ ਲੈਣਾ ਹੈ ਜਵੇ ਪੁਲਿਸ